ਜਿਨ੍ਹਾਂ ਦਾ ਪੁੱਤ ਹੱਸਦਾ ਵਸਦਾ ਤੜਕੇ ਤੜਕੇ ਸਕੂਲ ਗਿਆ ਸੀ, ਪਰ ਜਦ ਵਾਪਸ ਪਰਤਿਆ ਤਾਂ ਇੱਕ ਚਿੱਟੇ ਕਫਨ ਦੇ ਵਿੱਚ ਲਿਪਟ ਕੇ ਇਹ ਨੌਜਵਾਨ ਜਿਹੜਾ ਪਰਤਦਾ ਹੈ। ਮਾਪੇ ਧਾਹਾਂ ਮਾਰ-ਮਾਰ ਕੇ ਰੋ ਰਹੇ ਨੇ, ਕਿਉਂਕਿ ਇੱਕ ਹੋਰ ਮਾਂ ਦੇ ਪੁੱਤ ਉੱਪਰ ਚਾਈਨਾ ਡੋਰ ਦਾ ਕਹਿਰ ਵਰਿਆ ਹੈ। ਲਗਾਤਾਰ ਜਿਹੜਾ ਚਾਈਨਾ ਡੋਰ ਲੋਕਾਂ ਵਾਸਤੇ ਜਿੱਥੇ ਜਾਨਲੇਵਾ ਸਾਬਿਤ ਹੋ ਰਹੀ ਹੈ, ਤਾਂ ਇੱਕ 15 ਸਾਲਾਂ ਵਿਦਿਆਰਥੀ ਜੋ ਕਿ 10ਵੀਂ ਜਮਾਤ 'ਚ ਪੜ੍ਹਦਾ ਸੀ, ਸਕੂਲ ਤੋਂ ਪਰਤ ਰਿਹਾ ਸੀ ਤੇ ਉਸਦੇ ਗਲੇ ਦੇ ਵਿੱਚ ਚਾਈਨਾ ਡੋਰ ਜਿਹੜੀ ਹੈ ਫਸ ਜਾਂਦੀ ਔਰ ਥਾਈਂ ਇਸ ਮੁੰਡੇ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਮਾਪਿਆਂ ਤੱਕ ਜਦ ਪੁੱਤ ਬਾਰੇ ਸੂਹ ਪੁੱਜੀ ਤਾਂ ਪੂਰਾ ਪਰਿਵਾਰ ਤੁਸੀਂ ਵੇਖ ਸਕਦੇ ਹੋ ਕਿੱਦਾਂ ਜਿਹੜਾ ਹੈ ਭੁੱਬਾਂ ਮਾਰ-ਮਾਰ ਰੋ ਰਿਹਾ, ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਿਹਾ ਹੈ ਕਿ ਚੰਗਾ ਭਲਾ ਤਾਂ ਪੁੱਤ ਸੀ, ਕੀ ਹੋ ਗਿਆ। ਮਾਂ ਦਾ ਹਾਲ ਵੇਖ ਕੇ ਹਰ ਅੱਖ ਜਿਹੜੀ ਹੈ ਨਮ ਜ਼ਰੂਰ ਹੋ ਰਹੀ ਹੋਵੇਗੀ, ਕਿਉਂਕਿ ਇਕਲੌਤਾ ਪੁੱਤਰ ਸੀ ਤਰਨਜੋਤ, ਜੋ ਕਿ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆ ਗਿਆ ਹੈ, ਸਦਾ ਵਾਸਤੇ ਆਪਣੇ ਮਾਪਿਆਂ ਦੇ ਕੋਲੋਂ ਦੂਰ ਹੋ ਗਿਆ।
ਉਹਨੇ ਪਤੰਗ ਚੜਾਉਣੇ ਆ, ਉਹਨਾਂ ਦਾ ਸਪੀਕਰ ਲਾਉਂਦੇ ਸੀ। ਮੈਂ ਨਾ ਮੰਨਿਆ ਰੱਬ ਨੂੰ, ਮੈਂ ਕਿਹਾ ਮੈਨੂੰ ਪੁੱਤ ਨਹੀਂ ਚਾਹੀਦਾ ਮੇਰਾ।